ਬਹੁਤ ਵਧੀਆ ਲੱਗਿਆ ਕਿ ਜਦੋਂ ਕੁੜੀਆਂ ਇਕੱਠੀਆਂ ਹੋ ਕੇ ਤਿਉਹਾਰ ਨੂੰ ਮਨਾਉਂਦੀਆਂ ਨਾ, ਉਹ ਵੱਖਰਾ ਹੀ, ਕਿਉਂਕਿ ਉਹ ਬੰਦੇ ਤਾਂ ਨਹੀਂ ਹੁੰਦੇ, ਕੁੜੀਆਂ ਦੀ ਭੜਾਸ ਪੂਰੀ ਨਿਕਲਦੀ ਹੈ।
ਹੂੰ। ਹੂੰ। ਜੀ।
ਫਿਰ ਹੱਥਾਂ 'ਤੇ ਮਹਿੰਦੀ ਲਾਉਣੀ ਆ, ਚੂੜੀਆਂ ਪਾਉਣੀਆਂ ਨੇ, ਸ਼ਿੰਗਾਰ ਕਰਨਾ ਹੈ, ਪਰਾਂਦੀਆਂ ਪਾਉਣੀਆਂ ਨੇ। ਸਾਰਿਆਂ ਦੀ ਸ਼ਰਤਾਂ ਲੱਗੀਆਂ ਹੁੰਦੀਆਂ ਸੀਗੀਆਂ ਕਿ ਸਭ ਤੋਂ ਉੱਚੀ ਪੀਂਘ ਕੌਣ ਚੜ੍ਹਾਊਗਾ, ਅਤੇ ਜਿਹੜਾ ਉੱਤੇ ਟੀਸੀ ਦੇ ਉੱਤੇ ਪੱਤਾ ਹੁੰਦਾ ਸੀ ਨਾ ਪਿੱਪਲ ਦਾ ਵੀ, ਉਹ ਤੋੜ ਕੇ ਲਿਆਉਣਾ ਹੈ।
ਅੱਛਾ। ਹੂੰ।
ਆਪਣਾ ਹੀ ਪਿੰਡ ਹੈਗਾ, ਆਪਣਾ ਹੀ ਸ਼ਹਿਰ ਹੈਗਾ, ਵਧੀਆ, ਸਹੀ ਗੱਲ ਹੈ।
ਹੂੰ।
ਆਪਾਂ ਸਾਰੀ ਦੁਨੀਆ ਵਿੱਚ ਜਾ ਕੇ ਪ੍ਰੋਗਰਾਮ ਕਰੀਦੇ ਆ, ਜਾਈਦਾ ਸਾਰੇ ਤਿੱਥੀ ਤਿਉਹਾਰਾਂ 'ਤੇ, ਪਰ ਜੋ ਮਜ਼ਾ ਤੁਹਾਨੂੰ ਆਪਣੇ ਘਰ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ ਆ ਕੇ ਉਸ ਚੀਜ਼ ਨੂੰ ਮਨਾਉਣ ਦਾ ਆਉਂਦਾ ਨਾ, ਉਹ ਵੱਖਰਾ ਹੀ ਹੁੰਦਾ।
ਹੂੰ।
ਸੋ ਅੱਜ ਮੈਂ ਆਪਣੇ ਬੁੱਲੇਪੁਰ ਪਿੰਡ ਦੇ ਵਿੱਚ ਸਾਰੀਆਂ ਲੇਡੀਜ਼ ਇੱਥੇ ਆਈਆਂ ਹੋਈਆਂ ਨੇ ਔਰ ਮਨਦੀਪ ਜੀ, ਜਾਦੂ ਜੀ, ਆਪਣੇ ਹੋਰ ਪਿੰਡ ਦੇ ਬਹੁਤ ਅੱਛੇ ਅੱਛੇ ਜਿੰਨੇ ਵੀ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਪ੍ਰੋਗਰਾਮ ਹੋ ਰਿਹਾ ਹੈ।
ਹੂੰ। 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 ਹੂੰ।
ਸਾਰੀਆਂ ਕੁੜੀਆਂ, ਬੁੜੀਆਂ, ਬੱਚੇ, ਬਹੂਆਂ, ਸਾਰੀਆਂ ਧੀ ਧਿਆਣੀਆਂ ਇਕੱਠੀਆਂ ਹੋਈਆਂ ਨੇ।
ਹੂੰ।
ਇੱਕ ਵਾਰੀ ਇੱਧਰ ਕੈਮਰਾ ਘੁਮਾ ਦਿਓ ਸਾਰੀਆਂ ਵੱਲ।
ਜੀ, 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 ਜੀ।
ਇੱਧਰ ਵੀ ਹੈਗੀਆਂ ਨੇ, ਕੁਝ ਪਰਫੋਰਮ ਕਰ ਰਹੀਆਂ ਨੇ ਔਰ ਬੱਚਿਆਂ ਨੇ ਬੜਾ ਸੋਹਣਾ ਗਿੱਧਾ ਪਾਇਆ।
ਜੀ।
ਇੱਧਰ ਵੀ ਖੜੇ ਨੇ ਜੀ, ਇੱਧਰ ਸੁੱਖੋ, ਉਹ ਸੁੱਖੋ ਤਾਂ ਦੇਖੀ ਨਹੀਂ, ਸੁੱਖੋ, ਇੱਧਰ ਸਾਡੀ ਰਾਜ ਭੈਣ ਹੈ।
ਹੂੰ, ਹੂੰ।
ਕਈਆਂ ਦੇ ਨਾਮ ਪਤਾ ਮੈਨੂੰ, ਕਈਆਂ ਦੇ ਨਹੀਂ ਵੀ ਪਤਾ। ਸਾਰੀਆਂ ਵੱਲ ਘੁਮਾ ਦਿਓ। ਹਾਂ, ਇੱਧਰ ਵੀ ਘੁਮਾ ਦਿਓ ਜੀ।
ਹੂੰ।
ਇਹ ਸਾਡੇ ਪਿੰਡ ਦੀਆਂ ਸਾਰੀਆਂ ਕੁੜੀਆਂ।
ਹੂੰ।
ਇੱਧਰ ਸਾਡੇ ਬਹੁਤ ਪਿਆਰੀ ਸਾਡੀ ਬੱਚੀ ਇੱਧਰ ਪਿੱਛੇ ਵੀ। ਸੋ ਬੜਾ ਸੋਹਣਾ ਇਹਨਾਂ ਨੇ ਧੀਆਂ ਦਾ ਗਾਣਾ ਉੱਤੇ ਪੇਸ਼ ਕੀਤਾ ਸੀਗਾ। ਬਹੁਤ ਵਧੀਆ ਲੱਗਿਆ ਕਿ ਜਦੋਂ ਕੁੜੀਆਂ ਇਕੱਠੀਆਂ ਹੋ ਕੇ ਤਿਉਹਾਰ ਨੂੰ ਮਨਾਉਂਦੀਆਂ ਨਾ, ਉਹ ਵੱਖਰਾ ਹੀ, ਕਿਉਂਕਿ ਉਹ ਬੰਦੇ ਤਾਂ ਨਹੀਂ ਹੁੰਦੇ, ਕੁੜੀਆਂ ਦੀ ਭੜਾਸ ਪੂਰੀ ਨਿਕਲਦੀ ਹੈ ਫਿਰ ਉਦੋਂ ਨਾ, ਪੂਰੇ ਜਜ਼ਬੇ ਦੇ ਨਾਲ ਨਾ ਸਾਰਾ ਗਾਣਾ ਵਜਾਉਣਾ, ਗਿੱਧਾ ਹੁੰਦਾ।
ਹੂੰ। ਹੂੰ। ਬਿਲਕੁਲ। ਹੂੰ।
ਸੋ ਇੱਦਾਂ ਦਾ ਸ਼ੋਰ ਸ਼ਰਾਬਾ ਜਿਹੜਾ ਗਿੱਧੇ ਵਾਲਾ ਤੀਆਂ ਦਾ ਹੈ ਨਾ, ਮੈਨੂੰ ਬਹੁਤ ਵਧੀਆ। ਮੈਂ ਬਚਪਨ ਤੋਂ ਹੀ ਤੀਆਂ ਦਾ ਤਿਉਹਾਰ ਮੇਰਾ ਫੇਵਰੇਟ ਰਿਹਾ ਹੈ।
ਜੀ।
ਮੈਨੂੰ ਬੜਾ ਚਾਅ ਹੁੰਦਾ ਸੀ ਕਿ ਤੀਆਂ ਦਾ ਤਿਉਹਾਰ ਆ ਗਿਆ, ਹੁਣ ਹੱਥਾਂ 'ਤੇ ਮਹਿੰਦੀ ਲਾਉਣੀ ਆ, ਚੂੜੀਆਂ ਪਾਉਣੀਆਂ ਨੇ, ਸ਼ਿੰਗਾਰ ਕਰਨਾ ਹੈ, ਪਰਾਂਦੀਆਂ ਪਾਉਣੀਆਂ ਨੇ। ਬੜਾ ਚਾਅ ਹੁੰਦਾ ਸੀ ਛੋਟੇ ਹੁੰਦਿਆਂ ਨੂੰ ਨਾ। ਮੰਮੀ ਹੋਰਾਂ ਨੇ ਜਦੋਂ ਜਾਣਾ ਜਦੋਂ ਜਾਣਾ ਮੰਮੀ ਹੋਰਾਂ ਨੇ ਪੀਂਘਾਂ ਪਾਉਣੀਆਂ ਪਿੱਪਲਾਂ ਬਰੋਟਿਆਂ ਦੇ ਉੱਤੇ।
ਹੂੰ। ਹੂੰ।
ਸਾਡੇ ਰੋਪੜ ਸਤਲੁਜ ਦਰਿਆ ਸੀਗਾ, ਉੱਥੇ ਬਹੁਤ ਵੱਡੇ ਵੱਡੇ ਪਿੱਪਲ ਬਰੋਟੇ ਨੇ, ਅਸੀਂ ਉੱਥੇ ਪੀਂਘਾਂ ਪਾਉਂਦੇ ਹੁੰਦੇ ਸੀ ਛੋਟੇ ਹੁੰਦੇ।
ਜੀ। ਜੀ। ਹੂੰ।
ਤਾਂ ਮੈਨੂੰ ਉਹ ਚੀਜ਼ਾਂ ਵੀ ਯਾਦ ਆ ਰਹੀਆਂ ਨੇ ਮੇਰੇ ਨਾਨਕਿਆਂ ਦੀਆਂ, ਦਾਦਕਿਆਂ ਦੀਆਂ।
ਬਿਲਕੁਲ।
ਜਦੋਂ ਉੱਥੇ ਤੀਆਂ ਕਿਤੇ ਛੁੱਟੀਆਂ ਕੱਟਣ ਜਾਈਦਾ ਸੀਗਾ, ਉੱਥੇ ਤੀਆਂ ਦੇ ਤਿਉਹਾਰ ਆ ਜਾਂਦੇ ਹੁੰਦੇ ਸੀ।
ਹੂੰ।
ਮੌਲੀ ਬੈਦਵਾਨ ਮੇਰਾ ਦਾਦਕਾ ਪਿੰਡ ਆ, ਬਹਿਰਾਮਪੁਰ ਅਤੇ ਰੰਗੀਲਪੁਰ ਰੰਗੀਲਪੁਰ ਉੱਥੇ ਵੀ ਅਸੀਂ, ਮੈਂ ਕਈ ਵਾਰੀ ਛੁੱਟੀਆਂ 'ਚ ਗਈਆਂ ਤਾਂ ਤੀਆਂ ਹੁੰਦੀਆਂ ਸੀਗੀਆਂ, ਉੱਥੇ ਵੀ ਪੀਂਘਾਂ ਪਾ ਕੇ ਬਹੁਤ ਨੱਚੀਦਾ ਸੀਗਾ, ਪੀਂਘਾਂ ਪਾਈ ਦੀਆਂ ਸੀਗੀਆਂ।
ਹੂੰ। ਹੂੰ।
ਸਾਰਿਆਂ ਦੀ ਸ਼ਰਤਾਂ ਲੱਗੀਆਂ ਹੁੰਦੀਆਂ ਸੀਗੀਆਂ ਕਿ ਸਭ ਤੋਂ ਉੱਚੀ ਪੀਂਘ ਕੌਣ ਚੜ੍ਹਾਊਗਾ, ਅਤੇ ਜਿਹੜਾ ਉੱਤੇ ਟੀਸੀ ਦੇ ਉੱਤੇ ਪੱਤਾ ਹੁੰਦਾ ਸੀ ਨਾ ਪਿੱਪਲ ਦਾ ਵੀ, ਉਹ ਤੋੜ ਕੇ ਲਿਆਉਣਾ ਹੈ।
ਅੱਛਾ। ਹੂੰ। ਅੱਛਾ।
ਕੰਪੀਟੀਸ਼ਨ ਹੁੰਦਾ ਸੀਗਾ ਉਦੋਂ। ਹੁਣ ਤਾਂ ਨਹੀਂ ਚਲੋ, ਉਦੋਂ ਮੈਂ ਬਹੁਤ ਮਤਲਬ ਕਿ ਸਾਨੂੰ ਪੀਂਘ ਦਾ ਬੜਾ ਚਾਅ ਹੁੰਦਾ ਸੀਗਾ। ਫਿਰ ਇੱਕ ਨੇ ਪੀਂਘ ਚੜ੍ਹਾਉਣੀ, ਨਾਲ ਅਸੀਂ ਫਿਰ ਉਹ ਉੱਤੋਂ ਜਾ ਕੇ ਸਿਖਰ ਤੋਂ ਪੱਤਾ ਤੋੜ ਕੇ ਲੈ ਕੇ ਆਉਣਾ ਪਿੱਪਲ ਦਾ ਨਾ, ਅਤੇ ਫਿਰ ਅਸੀਂ ਜੇਤੂ ਹੋ ਜਾਂਦੇ ਸੀਗੇ ਵੀ ਅਸੀਂ ਜਿੱਤ ਗਏ।
ਅੱਛਾ।
ਪਰ ਹੁਣ ਦੀ ਗੱਲ ਕਰੀਏ, ਥੋੜਾ ਜਿਹਾ ਸਮਾਂ ਜਿਹੜਾ ਹੈਗਾ ਯੁੱਗ ਬਦਲ ਚੁੱਕਿਆ, ਹੁਣ ਡੀਜੇ ਤੇ ਜ਼ਿਆਦਾ ਇੰਜੋਏ ਕੀਤਾ ਜਾਂਦਾ।
ਹੁਣ ਥੋੜਾ ਮਾਡਰਨ ਹੁਣ ਥੋੜਾ ਮਾਡਰਨ ਹੋ ਗਿਆ, ਸ਼ੁਕਰ ਕਰੋ ਡੀਜੇ ਤੇ ਤਾਂ ਇੰਜੋਏ ਕੀਤਾ ਜਾਂਦਾ ਹੈ।
ਹੂੰ।
ਆਪਣਾ ਤਿਉਹਾਰ ਤਾਂ ਯਾਦ ਹੈਗੇ ਨੇ ਨਾ ਬੱਚਿਆਂ ਨੂੰ।
ਜੀ। ਹੂੰ।
ਬਾਹਰਲੇ ਮੁਲਕਾਂ ਦੇ ਵਿੱਚ ਬਹੁਤ ਅਵੇਅਰ ਸੀਗੇ ਲੋਕ ਜਿਹੜੇ ਇੱਥੋਂ ਜਾਂਦੇ ਆ ਨਾ, ਉੱਥੇ ਜਾ ਕੇ ਆਪਣੇ ਵਿਰਸੇ ਨੂੰ, ਆਪਣੇ ਕਲਚਰ ਨੂੰ ਮਿਸ ਕਰਦੇ ਨੇ, ਆਪਣੇ ਤਿੱਥ ਤਿਉਹਾਰਾਂ ਨੂੰ ਮਿਸ ਕਰਦੇ ਨੇ।
ਹੂੰ। ਹੂੰ।
ਬਾਹਰ ਬੈਠੇ ਜਿਹੜੇ ਆਸਟ੍ਰੇਲੀਆ ਦੇ ਵਿੱਚ, ਕੈਨੇਡਾ, ਅਮੈਰੀਕਾ, ਇੰਗਲੈਂਡ ਦੇ ਵਿੱਚ ਬੈਠੇ ਨੇ, ਉਹ ਆਪਣੇ ਇਹਨਾਂ ਚੀਜ਼ਾਂ ਨੂੰ ਮਿਸ ਕਰਦੇ ਨੇ ਅਤੇ ਉੱਥੇ ਉਹ ਬਹੁਤ ਵੱਡੇ ਵੱਡੇ ਸ਼ੋਅ ਕਰਾਉਂਦੇ ਨੇ, ਪਰ ਉੱਥੇ ਪਿੱਪਲ ਬਰੋਟੇ ਨਹੀਂ ਨਾ ਮਿਲਦੇ, ਇੱਥੇ ਤਾਂ ਹੈਗੇ ਨੇ।
ਜੀ। ਹੂੰ। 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 ਹੂੰ।
ਥੋੜ੍ਹਾ ਜਿਹਾ ਮੀਂਹ ਕਰਕੇ ਪ੍ਰੋਗਰਾਮ ਹੋ ਗਿਆ, ਇਸ ਕਰਕੇ ਸਾਨੂੰ ਅੰਦਰ ਕਰਨਾ ਪਿਆ ਪ੍ਰੋਗਰਾਮ, ਨਹੀਂ ਤਾਂ ਸਾਡਾ ਪਿੱਪਲਾਂ ਦੇ ਥੱਲੇ ਸੀਗਾ ਪ੍ਰੋਗਰਾਮ।
ਹੂੰ। ਹੂੰ।
ਪਿੱਪਲ ਪਿੱਪਲ ਸੀਗੇ ਅਤੇ ਮੀਂਹ ਪੈਣ ਕਰਕੇ ਕਹਿੰਦੇ ਨੇ ਕੁੜੀਆਂ ਤਾਂ ਵੈਸੇ ਪਿੱਪਲਾਂ ਬਰੋਟਿਆਂ ਦੇ ਅੱਗੇ ਪੀਂਘਾਂ ਪਾ ਕੇ ਮੀਂਹ ਮੰਗਦੀਆਂ ਹੁੰਦੀਆਂ ਰੱਬ ਤੋਂ, ਅਤੇ ਅੱਜ ਪਹਿਲਾਂ ਹੀ ਆ ਗਿਆ ਮੀਂਹ, ਪਹਿਲਾਂ ਹੀ ਮੀਂਹ ਆ ਗਿਆ।
ਜੀ।
ਸੋ ਮੀਂਹ ਕਰਕੇ ਥੋੜ੍ਹਾ ਜਿਹਾ ਸਾਨੂੰ ਫਿਰ ਥੋੜ੍ਹਾ ਮਾਡਰਨ ਜਿਹਾ ਕਰਨਾ ਪਿਆ ਅੰਦਰ ਹਾਲ ਦੇ ਵਿੱਚ। ਵੈਸੇ ਸਾਡਾ ਦੇਖੋ ਬਾਹਰ ਬਹੁਤ ਵਧੀਆ ਇੰਤਜ਼ਾਮ ਸੀਗਾ ਔਰ ਪੀਂਘਾਂ ਵੀ ਪਾਈਆਂ ਹੋਈਆਂ ਸੀਗੀਆਂ ਬਰੋਟੇ ਦੇ ਉੱਤੇ, ਸਜਾਇਆ ਵੀ ਹੋਇਆ ਸੀ ਉੱਥੇ, ਬਹੁਤ ਸੋਹਣਾ ਇੰਤਜ਼ਾਮ ਸੀਗਾ।
ਹੂੰ।
ਪਰ ਇੱਥੇ ਵੀ ਬਹੁਤ ਵਧੀਆ ਇੰਤਜ਼ਾਮ ਹੈ ਨਾ, ਨਾਲ ਦੀ ਨਾਲ ਕਰ ਲਿਆ ਮਨਦੀਪ ਹੋਰਾਂ ਨੇ।
ਕਰ ਲਿਆ। ਤੇ ਤੁਸੀਂ ਜਿਹੜਾ ਹੈਗਾ ਸਰਦੂਲ ਭਾਜੀ ਦਾ ਗਾਣਾ ਸੀਗਾ ਇੱਕ ਚਰਖਾ ਗਲੀ ਦੇ ਵਿੱਚ ਡਾਲਿਆ, ਤੁਸੀਂ ਉਹ 'ਤੇ ਵੀ ਕਾਫੀ ਵਧੀਆ ਅ, ਤੇ ਡਾਂਸ ਕੀਤਾ, ਕਲਚਰ ਨਾਲ ਜੁੜਿਆ ਇਹਨਾਂ ਦਾ ਗੀਤ ਸੀਗਾ ਭਾਜੀ ਦਾ।
ਬਿਲਕੁਲ, ਚਰਖੇ ਵੀ ਉੱਧਰ ਪਏ ਸੀਗੇ। ਮੈਂ ਮੈਨੂੰ ਤਾਂ ਚਰਖੇ ਦਾ ਵੀ ਬਹੁਤ ਸ਼ੌਕ ਆ ਕੱਤਣ ਦਾ, ਅਤੇ ਸੋ ਸਰਦੂਲ ਜੀ ਦਾ ਗਾਣਾ ਜਿਹੜਾ ਉਹ ਤਾਂ ਸਹੀ ਗੱਲ ਆਪਣੇ ਕਲਚਰ ਨੂੰ ਦਿਖਾਉਂਦਾ ਹੈ।
ਹੂੰ। ਹੂੰ।
ਪੁਰਾਣੇ ਜ਼ਮਾਨੇ ਚੇਤੇ ਆ ਜਾਂਦੇ ਨੇ ਜਦੋਂ ਅਸੀਂ ਉਹ ਵਾਲੇ ਗਾਣੇ ਸੁਣੀਦੇ ਆ।
ਹੂੰ। ਜੀ।
ਉਹ ਗਲੀਆਂ ਦੇ ਵਿੱਚ ਬੈਠ ਕੇ ਛੋਪੇ ਪਾਉਂਦੇ ਹੁੰਦੇ ਸੀਗੇ ਕੂਣੀਆਂ ਜਿਹੜੀਆਂ।
ਹੂੰ।
ਜਦੋਂ ਮੈਂ ਛੋਟੀ ਹੁੰਦੀ ਸੀ ਆਪਣੇ ਦਾਦਕੇ ਜਾਣਾ ਤਾਂ ਇੱਕ ਸੱਥ ਦੇ ਵਿੱਚ ਨਾ ਜਿਵੇਂ ਬੈਠੇ ਹੁੰਦੇ ਨਾ ਬਜ਼ੁਰਗ, ਇੱਦਾਂ ਲੇਡੀਜ਼ ਦਾ ਵੀ ਇੱਕ ਵਿਹੜਾ ਹੁੰਦਾ ਸੀ ਵੱਡਾ ਸਾਰਾ, ਉਹਦੇ ਸਾਰੀਆਂ ਲੇਡੀਜ਼ ਇਕੱਠੀਆਂ ਹੁੰਦੀਆਂ ਸੀ ਕਿਸੇ ਇੱਕ ਘਰ ਦੇ ਵਿੱਚ, ਵੱਡਾ ਵਿਹੜਾ ਹੁੰਦਾ ਸੀਗਾ, ਉੱਥੇ ਇਕੱਠੀਆਂ ਹੋ ਜਾਣਾ ਕੁੜੀਆਂ ਬੁੜੀਆਂ ਨੇ ਅਤੇ ਉੱਥੇ ਫਿਰ ਛੋਪੇ ਪਾਉਣੇ ਕੂਣੀਆਂ ਦੇ ਵੀ ਕੌਣ ਸਭ ਤੋਂ ਪਹਿਲਾਂ ਜ਼ਿਆਦਾ ਗਲੋਟੇ ਕੌਣ ਤਾਰੂਗਾ।
ਹੂੰ। ਹੂੰ। ਹੂੰ।
ਫਿਰ ਉੱਥੇ ਚਰਖੇ ਕੱਤਣੇ, ਕੁਛ ਲੇਡੀਜ਼ ਨੇ ਅਟੇਰਨ ਲੈ ਕੇ ਜਾਂਦੀਆਂ ਸੀਗੀਆਂ ਗਲੋਟਿਆਂ ਤੋਂ, ਉਹਨਾਂ ਨੇ ਅਟੇਰਨਾ, ਸੂਤ ਨੂੰ ਅਟੇਰਨਾ ਨਾ, ਉਹਦੀਆਂ ਗੁੱਛੀਆਂ ਬਣਾਉਣੀਆਂ, ਲੱਛੇ ਬਣਾਉਣੇ ਅਤੇ ਕਢਾਈਆਂ ਕਰਨੀਆਂ, ਦਸੂਤੀ ਦੀ ਕਢਾਈ ਕਰਨੀ, ਮਤਲਬ ਅਲੱਗ ਅਲੱਗ ਸਾਰੇ ਆਪਣਾ ਆਪਣਾ ਕੁਛ ਨਾ ਕੁਛ ਲੈ ਕੇ ਬੈਠੇ ਹੁੰਦੇ ਸੀ।
ਜੀ।
ਨਾਲੇ ਤਾਂ ਉਹਨਾਂ ਦਾ ਕੰਮ ਹੋ ਜਾਂਦਾ ਸੀਗਾ ਅਤੇ ਨਾਲੇ ਇੰਜੋਇਮੈਂਟ ਹੋ ਜਾਂਦਾ ਸੀ, ਨਾਲੇ ਸਾਰੀਆਂ ਜਿੰਨੀਆਂ ਕੁੜੀਆਂ ਬੁੜੀਆਂ ਪਿੰਡ ਦੀਆਂ ਹੁੰਦੀਆਂ ਸੀ ਸਾਰੀਆਂ ਇਕੱਠੀਆਂ ਹੋ ਕੇ ਆਪਸ 'ਚ ਆਪਣੇ ਦਿਲ ਦਾ ਗੁਬਾਰ ਕੱਢ ਲੈਂਦੀਆਂ ਸੀਗੀਆਂ।
ਜੀ। ਹੂੰ। ਜੀ।
ਸੋ ਬਹੁਤ ਵਧੀਆ ਤੀਆਂ ਦੇ ਜਿਹੜੇ ਦਿਨ ਹੁੰਦੇ ਸੀ ਨਾ, ਕਹਿੰਦੇ ਨੇ ਹੈਗੇ ਵੀ ਜਦੋਂ ਕੋਈ ਬਹੁਤ ਖੁਸ਼ੀ ਦੀ ਗੱਲ ਹੋਵੇ, ਤੀਆਂ ਵਰਗੇ ਦਿਨ ਆ ਗਏ ਤਾਂ ਕਹਿੰਦੇ ਆ ਨਾ ਵੀ ਉਹ ਤੀਆਂ ਦੇ ਦਿਨ ਸੱਚੀ ਉਹ ਬਹੁਤ ਸੋਹਣੇ ਹੁੰਦੇ ਆ, ਖਾਸ ਕਰਕੇ ਸਾਡੀਆਂ ਕੁੜੀਆਂ ਵਾਸਤੇ।
ਹੂੰ। ਤੇ ਜੀ। ਜੀ। ਬਿਲਕੁਲ।
ਸੋ ਮੈਨੂੰ ਉਹ ਸਾਰਾ ਮਾਹੌਲ ਯਾਦ ਆਉਂਦਾ ਜਦੋਂ ਵੀ ਤੀਆਂ ਆਉਂਦੀਆਂ ਨੇ, ਪੁਰਾਣਾ ਜ਼ਮਾਨਾ ਬਚਪਨ ਵਾਲਾ।